ਸ਼ੁਕਰ ਅੱਜ ਤੂੰ ਮੇਰੇ ਕੋਲ ਵੀ ਬੈਠੀ ਆ, ਨਹੀਂ ਤਾਂ ਤੇਰੇ ਕੋਲ ਟਾਈਮ ਹੀ ਨਹੀਂ ਹੁੰਦਾ। ਸਾਰਾ ਦਿਨ ਕਿਚਨ 'ਚ ਕਰ ਲਾ, ਕਦੀ ਕੱਪੜੇ ਧੋ ਲਾ, ਕਦੀ ਕੁਛ ਕਰ ਲਾ। ਅੱਛਾ, ਮੇਰੀ ਗੱਲ ਸੁਣ।
ਬੈਠੀ ਤੇ ਐ ਫਾਇਦਾ ਤਾਂ ਕੋਈ ਵੀ ਨਹੀਂ ਆ।
ਕਿਉਂ?
ਭਲਾ ਕਿਉਂ?
ਕਿਉਂ?
ਫੋਨ ਤੇ ਫੜ ਕੇ ਤੁਸੀਂ ਬਹਿ ਗਏ। ਉਹੀ ਤੇ ਮੈਂ ਵੇਖਣ ਦੀ, ਮੈਂ ਆਪਣਾ ਫੋਨ ਉੱਥੇ ਰੱਖ ਕੇ ਆਈ ਆ ਵੀ ਜਾ ਕੇ ਦੋ ਗੱਲਾਂ ਬਾਤਾਂ ਕਰੀਏ, ਤੇ ਤੁਸੀਂ ਫੋਨ ਫੜ ਲਿਆ ਤੇ ਮੈਂ ਤੁਹਾਡੇ ਮੂੰਹ ਵੱਲ ਵੇਖੀ ਜਾਨੀ ਆ।
ਅੱਛਾ ਅੱਛਾ, ਤੈਨੂੰ ਪਤਾ ਫੋਨ ਮੈਂ ਕਿਉਂ ਫੜਿਆ?
ਕਿਉਂ?
ਤੈਨੂੰ ਮੈਂ ਉਹੀ ਤੇ ਦੱਸਣ ਲੱਗਾ।
ਹੂੰ।
ਮੈਨੂੰ ਪਤਾ ਤੇਰਾ ਜਨਮ ਦਿਨ ਆਉਣ ਡਿਆ ਤੇ ਮੈਂ ਤੇਰੇ ਵਾਸਤੇ ਸੂਟ ਦੇਖਣ ਡਿਆ ਸੀ। ਮੈਂ ਤੇ ਸੋਚਿਆ ਸੀ ਤੈਨੂੰ ਸਰਪ੍ਰਾਈਜ਼ ਦੇਵਾਂਗਾ।
ਹਾਏ,
ਮੈਂ ਕਿਹਾ ਚੱਲ ਇਹਨੂੰ ਮੈਂ ਦੱਸ ਦੇਣਾ, ਇਹ ਆਪਣੀ ਮਰਜ਼ੀ ਨਾਲ ਲੈ ਲੇਗੀ। ਵੇਖ, ਸੋਹਣਾ ਸੂਟ।
ਜਿਹੜਾ ਤੁਹਾਨੂੰ ਪਸੰਦ ਹੈ ਨਾ, ਹੁਣ ਜੇ ਆਪਣੀ ਮਰਜ਼ੀ ਨਾਲ ਦੇਣਾ ਨਾ, ਜਿਹੜਾ ਤੁਹਾਨੂੰ ਪਸੰਦ ਹੈ ਨਾ ਉਹੀ ਦਿਓ। ਜੇ ਕਲਰ ਤੁਹਾਨੂੰ ਪਸੰਦ ਹੈ ਤੇ ਇਹੋ ਹੀ ਆਰਡਰ ਕਰ ਦਿਓ।
ਮੈਂ ਉਦੋਂ ਦਾ ਫੋਨ ਹੀ ਵੇਖਣ ਡਿਆ ਸੀ, ਮੈਂ ਇਹੋ ਹੀ ਵੇਖਣ ਡਿਆ ਵੀ ਇਹਨੂੰ ਕਿਹੜਾ ਕਲਰ ਪਸੰਦ ਆਏਗਾ। ਮੈਂ ਕਿਹਾ ਇੱਕ ਵਾਰੀ ਚੱਲ ਪੁੱਛ ਲੈਣਾ। ਲੈ, ਫੋਨ ਆ ਗਿਆ ਜੀ।
ਚਲੋ ਕੋਈ ਨਹੀਂ, ਆਪਾਂ ਕੱਟ ਦਿੱਤਾ, ਆਪੇ ਬਾਅਦ ਚ ਗੱਲ ਕਰ ਲੈਂਦੇ ਆ। ਤੁਸੀਂ ਦੱਸੋ ਹੋਰ ਫਿਰ, ਯਾਦ ਹੀ ਤੁਹਾਨੂੰ ਮੇਰਾ ਬਰਥਡੇ?
ਹਾਂ, ਯਾਦ ਹੀ। ਅੱਛਾ, ਤੇਰੇ ਮੈਂ ਬਰਥਡੇ ਵਾਲੇ ਦਿਨ ਪਤਾ ਕੀ ਸੋਚਿਆ ਵਾ?
ਮੈਂ
ਅਸੀਂ ਨਾ ਖਾਣਾ ਬਾਹਰ ਖਾਣ ਚੱਲਾਂਗੇ।
ਠੀਕ ਹੈ।
ਠੀਕ ਹੈ ਨਾ? ਚੱਲੇਂਗੀ ਨਾ ਮੇਰੇ ਨਾਲ? ਹੁਣ ਉਦਣ ਵੀ ਨਾ ਕਹੀਂ ਵੀ ਮੇਰੇ ਕੋਲ ਟਾਈਮ ਨਹੀਂ ਹੈਗਾ, ਕੋਈ ਨਹੀਂ ਮੈਨੂੰ ਕੰਮ ਕਰ ਲੈਣ ਦਿਓ, ਫੇਰ ਆਪਾਂ ਜਾਵਾਂਗੇ। ਪਿਛਲੀ ਵਾਰ ਵੀ ਨਹੀਂ ਤੂੰ ਗਈ ਸੀ, ਪਰ ਐਰਕੀ ਤੈਨੂੰ ਮੈਂ ਲੈ ਕੇ ਜਾਣਾ ਵਾ।
ਸ਼ਾਮ ਨੂੰ ਮੈਂ ਕੋਈ ਕੰਮ ਨਹੀਂ ਕਰਨਾ, ਮੇਰੇ ਵੱਲੋਂ ਮੰਮਾ ਕਰਨ ਨਾ ਕਰਨ, ਮੈਂ ਸ਼ਾਮ ਨੂੰ ਤਿਆਰ ਹੋ ਜਾਣਾ, ਜਿੱਥੇ ਮਰਜ਼ੀ ਲੈ ਜਾਓ।
ਉਹ ਕੋਈ ਨਹੀਂ, ਮੰਮ ਮੰਮਾ ਮੇਰੇ ਆਖੇ ਲੱਗ ਜਾਂਦੇ ਆ। ਨਾਲੇ ਮੰਮਾ ਨੇ ਕੀ ਕਹਿਣਾ? ਮੰਮਾ ਨੇ ਤਾਂ ਖੁਦ ਕਹਿਣਾ ਜਾਓ ਜਾਓ। ਤੈਨੂੰ ਪਤਾ ਸਾਨੂੰ ਦੋਵਾਂ ਨੂੰ ਵੇਖ ਕੇ ਕਿੰਨੇ ਖੁਸ਼ ਹੁੰਦੇ ਮੰਮਾ।
ਉਹ ਤੇ ਮੈਨੂੰ ਪਤਾ ਵਾ ਕਿੰਨਾ ਪਿਆਰ ਕਰਦੇ ਨਾ ਤੁਹਾਡੀ ਮੰਮੀ ਸਾਨੂੰ ਦੋਨਾਂ ਨੂੰ।
ਬਸ ਥੱਲੇ ਲੱਗਾ ਹੀ ਮਜਨੂੰ।
ਤੇ ਤੈਨੂੰ ਹੀ ਲੱਗਦਾ ਵਾ ਵੀ ਤੈਨੂੰ ਪਿਆਰ ਨਹੀਂ ਕਰਦੇ। ਤੈਨੂੰ ਪਤਾ ਤੇਰੇ ਪਿੱਠ ਪਿੱਛੇ ਤੇਰੀ ਕਿੰਨੀ ਤਾਰੀਫ ਕਰਦੇ, ਹੋਰ ਸਾਰੇ ਰਿਸ਼ਤੇਦਾਰਾਂ ਵਿੱਚ ਕਿੰਨੀ ਤਾਰੀਫ ਮੈਂ ਕੰਨੀ ਸੁਣੀ ਹੋਈ ਆ ਵੀ ਲੱਕੀ ਦੀ ਵਹੁਟੀ ਬਹੁਤ ਕੰਮ ਕਰਦੀ ਆ।
ਪਰ ਮੂੰਹ ਤੇ ਵੀ ਕਦੀ ਕਰ ਦੇਣ, ਜੇ ਮੂੰਹ ਤੇ ਕਰ ਦੇਣ ਥੋੜਾ ਮੈਂ ਵੀ ਹੱਸ ਲਾਂ। ਹਰ ਟਾਈਮ ਮੈਂ ਵੇਖ ਕੇ ਸੜਦੀ ਰਹਿੰਦੀ, ਕੋਈ ਗੱਲ ਕਰ ਦੇਣ ਤੇ ਨਾਲ ਹੀ ਮੇਰੇ ਸਾੜਾ ਸ਼ੁਰੂ ਹੋ ਜਾਂਦਾ ਵਾ।
ਮੇਰੀ ਗੱਲ ਸੁਣ, ਮਨ ਦੇ ਵਿੱਚ ਗਲਤ ਫਹਿਮੀਆਂ ਨਾ ਪਾਲਿਆ ਕਰ। ਮੇਰੇ ਮੰਮੀ ਇਸ ਤਰ੍ਹਾਂ ਦੇ ਨਹੀਂ ਹੈਗੇ ਜਿਸ ਤਰ੍ਹਾਂ ਦੇ ਤੈਨੂੰ ਲੱਗਦੇ ਪਏ ਆ। ਵੇਖ, ਮੂੰਹ ਦੇ ਕੋੜੇ ਜ਼ਰੂਰ ਆ, ਪਰ ਦਿਲੋਂ ਬਹੁਤ ਪਿਆਰ ਕਰਦੇ ਤੈਨੂੰ।
ਤੁਸੀਂ ਵੈਸੇ ਵੀ ਆਪਣੀ ਮਾਂ ਦੀ ਤਾਰੀਫ ਕਰਨੀ ਆ, ਭਾਵੇਂ ਚੰਗੇ ਤੇ ਭਾਵੇਂ ਮਾੜੇ, ਹਮੇਸ਼ਾ ਮਾਂ ਨੂੰ ਹੀ ਚੰਗਾ ਕਹਿਣਾ ਵਾ।
ਸੀਮਾ, ਮੇਰੀ ਗੱਲ ਸੁਣ, ਦੋ ਘੜੀ ਤੇਰੇ ਕੋਲ ਬੈਠ ਕੇ ਹੀ ਜਾਵਾਂ, ਬਸ ਤੂੰ ਤਾਂ ਨਾ ਸੜੀਆਂ ਸੜੀਆਂ ਗੱਲਾਂ ਕਰਨ ਲੱਗ ਪੈਂਦੀ ਆ। ਹੁਣ ਇਹ ਕਿੰਨੀ ਖੁਸ਼ ਸੀ, ਹੈਂ, ਕਿੰਨੀ ਖੁਸ਼ੀ ਨਾਲ ਗੱਲਾਂ ਕਰਦੀ ਪਈ ਸੀ, ਖੁਸ਼ ਹੋ ਕੇ ਪਤਾ ਨਹੀਂ ਕਿਉਂ ਤੇਰਾ ਚਿਹਰਾ ਉਤਰ ਗਿਆ।
ਚਲੋ ਚੰਗਾ ਮਹਾਰਾਜ, ਮੈਂ ਮੰਨ ਲੈਂਦੀ ਆ ਜਿਵੇਂ ਤੁਸੀਂ ਕਹਿੰਦੇ ਹੋ। ਠੀਕ ਹੈ, ਤੁਹਾਡੀ ਮੰਮੀ ਮੇਰੀ ਬਹੁਤ ਤਾਰੀਫ ਕਰਦੀ ਆ।
ਮੇਰੀ ਗੱਲ ਸੁਣ, ਆਪਣਾ ਮੂਡ ਸਹੀ ਕਰ, ਚੱਲ ਜਾ ਚਾਹ ਬਣਾ ਕੇ ਲਿਆ ਮੇਰੇ ਵਾਸਤੇ, ਠੀਕ ਆ?
ਚਾਹ ਤੇ ਮੈਂ ਤੁਹਾਨੂੰ ਪਿਆ ਦਿੰਨੀ ਆ।
ਵੇਖ ਕਿਸ ਤਰ੍ਹਾਂ ਲੱਗੀ ਗੱਲਾਂ ਕਰਨ, ਕੰਮ ਹੀ ਹੋਰ ਕੋਈ ਨਹੀਂ ਗੱਲਾਂ ਤੋਂ ਇਲਾਵਾ। ਖਰੇ ਕੀ ਪੱਟੀਆਂ ਪੜ੍ਹਾਉਂਦੀ ਰਹਿੰਦੀ ਹੈ।
ਹਰ ਵੇਲੇ ਹਰ ਵੇਲੇ ਇਹੀ ਕੁਛ।
ਮੰਮੀ, ਤੁਸੀਂ ਪੀਣੀ ਹੈ ਚਾਹ? ਬਣਾਵਾਂ ਤੁਹਾਡੀ?
ਤੁਹਾਡੀ ਮਰਜ਼ੀ ਹੈ, ਵੇਖ ਲਓ, ਪਲਾਣੀ ਤੇ ਪਿਲਾ ਦਿਓ, ਨਹੀਂ ਪਲਾਣੀ ਨਾ ਸਹੀ। ਤੁਹਾਡੇ ਰਾਹ ਚਾਹ ਵੀ ਮਿਲ ਜਾਏ ਬਹੁਤ ਹੈ।
ਕਦੀ ਸਿੱਧਾ ਜਵਾਬ ਨਹੀਂ ਦਿੱਤਾ।
ਲੱਕੀ,
ਹਾਂਜੀ ਮੰਮੀ।
ਕੀ ਤੂੰ ਉਹਨੂੰ ਬਿਠਾ ਛੱਡਣਾ ਕੋਲ? ਗੱਲਾਂ ਤੋਂ ਇਲਾਵਾ ਕੋਈ ਕੰਮ ਨਹੀਂ ਹੋਰ? ਮੈਂ ਉੱਥੇ ਲਿਜਾਣਾ, ਮੈਂ ਉੱਥੇ ਲਿਜਾਣਾ, ਇੱਕ ਦਿਨ ਲਿਜਾਣ ਦੇ ਕਾਬਲ ਹੈਗੀ ਹੈ? ਗੱਲ ਕਰਨ ਦੀ ਤੈਨੂੰ ਅਕਲ ਨਹੀਂ ਹੈਗੀ? ਬੇਇੱਜ਼ਤੀ ਕਰਾਉਣੀ ਨਾਲ ਲਿਜਾ ਕੇ ਆਪਣੇ। ਘਰ ਦੇ ਕੰਮ ਕਰਦਾ ਕੁਝ ਨਹੀਂ ਪਤਾ ਉਹਨੂੰ। ਘੁੰਮ ਲਵਾਂ, ਨਿੱਤ ਨਵੇਂ ਸੂਟ ਮਿਲ ਜਾਣ ਮੈਨੂੰ, ਹੋਟਲਾਂ 'ਚ ਰੋਟੀ ਮਿਲ ਜਾਏ, ਬਸ ਇਹੀ ਕੁਝ ਹੈ। ਮੈਂ ਕਿੰਨੀ ਵਾਰੀ ਤੈਨੂੰ ਆਪਣੀ ਦਵਾਈ ਦਾ ਕਿਹਾ ਤੇ ਤੂੰ ਕਹਿੰਦਾ ਇਹ ਮੇਰੇ ਕੋਲ ਪੈਸੇ ਨਹੀਂ ਹੈ। ਤੇ ਹੋਟਲਾਂ ਰੋਟੀ ਖਾਣ ਲਈ ਹੈਗੇ ਪੈਸੇ? ਸੂਟ ਲੈ ਕੇ ਦੇਣਾ ਹੈ, ਉਹਦੇ ਲਈ ਪੈਸੇ ਹੈਗੇ ਆ? ਨਹੀਂ, ਮੈਂ ਭੌਂਕੀ ਜਾਂਦੀ ਆ ਕਿ ਬਕਵਾਸ ਕਰਨੀ ਪਈ ਆ? ਕੋਈ ਜਵਾਬ ਨਹੀਂ ਦਿੰਦਾ। ਉਹ ਨਾ ਤਾਂ ਕੰਨਾਂ 'ਚ ਵੜ ਵੜ ਕੇ ਗੱਲਾਂ ਕਰਦਾ ਰਹਿਣਾ। ਕਦੀ ਮਾਂ ਦਾ ਵੀ ਸੋਚਿਆ ਕਿ ਮਾਂ ਨੂੰ ਵੀ ਬਾਹਰ ਰੋਟੀ ਖਵਾਈਏ, ਮਾਂ ਨੂੰ ਵੀ ਹੋਟਲ ਦੀ ਸ਼ਕਲ ਦਿਖਾ ਦਈਏ।
ਬੋਲ ਲਿਆ ਵਾ, ਬੋਲ ਲਿਆ ਨਾ,
ਮੈਂ ਤੇ ਬੋਲੀ ਹੀ ਜਾਣਾ, ਮੇਰਾ ਤੇਰੇ ਕੋਲ ਕਿਹੜਾ ਅਸਰ ਹੈਗਾ ਮੇਰੇ ਬੋਲਣ ਦਾ?
ਤੇ ਹੌਲੀ ਬੋਲ ਲੋ, ਕਿਉਂ ਮੇਰੇ ਭਾ ਸਿਆਪਾ ਪਾਉਣਾ ਜੇ ਨਵਾਂ ਹੀ? ਉਹ ਇੱਥੇ ਹੁਣੇ ਰਸੋਈ 'ਚ ਲੱਗੀ ਹੋਣੀ ਆ, ਉਹਨੇ ਸਾਰੀ ਗੱਲ ਸੁਣ ਲਈ ਨਾ ਤੇ ਮੇਰੇ ਘਰ ਕਲੇਸ਼ ਉਹੀ ਪੈ ਜਾਣਾ ਫੇਰ।
ਉਹਦੇ ਕਲੇਸ਼ ਦੀ ਫਿਕਰ ਹੈ, ਮਾਂ ਜੋ ਮਰਜ਼ੀ ਕਹੇ ਉਹ ਕੋਈ ਫਿਕਰ ਨਹੀਂ। ਮੇਰੀ ਮਾਂ ਕੀ ਕਹਿਣਾ ਚਾਹੁੰਦੀ ਹੈ ਉਹ ਕੋਈ ਫਿਕਰ ਨਹੀਂ ਤੈਨੂੰ।
ਸੁਣਾ ਦੋ, ਸੁਣਾ ਦੋ, ਹੋਰ ਗੱਲਾਂ ਸੁਣਾ ਦੋ, ਮਨ ਦੀ ਭੜਾਸ ਕੱਢ ਲਓ ਹੋਰ।
ਤੇ ਕਿੰਨਾ ਕੱਢਾਂ? ਤੇਰੇ ਨਾਲ ਹੀ ਕੱਢਣੀ ਹੈ, ਕਿੰਨਾ ਕੱਢਾਂ ਹੋਰ? ਤੂੰ ਸੁਣਨਾ ਪਿਆ ਮੇਰੀ? ਕਿੰਨਾ ਕੁ ਮੇਰੇ ਕੋਲ ਬਹਿਣਾ ਸਾਰੇ ਦਿਨ ਚ?
ਮੇਰੀ ਗੱਲ ਸੁਣੋ, ਉਹਦੇ ਕੋਲ ਮੈਂ ਕਿਤੇ ਕਿੰਨਾ ਕੁ ਚਿਰ ਬਹਿਣਾ? ਜੇ ਮੈਂ ਦੋ ਘੜੀਆਂ ਬਹਿ ਹੀ ਗਿਆ ਤੇ ਕੀ ਹੋ ਗਿਆ ਵਾ? ਕੋਈ ਆਖਰ ਆ ਗਈ ਹੈ, ਦੱਸੋ?
ਆਖਰ ਨਹੀਂ ਆਏ, ਉਹਦੀ ਡਿਮਾਂਡ ਹੀ ਪੂਰੀਆਂ ਕਰਨ ਡਿਆ। ਕਦੀ ਮਾਂ ਦੀ ਡਿਮਾਂਡ ਹੀ ਪੁੱਛ ਲਿਆ ਕਰ, ਕੀ ਹੈਗੀ ਮਾਂ ਦੀ ਡਿਮਾਂਡ?
ਮੰਮੀ ਮੇਰੀ ਗੱਲ ਸੁਣੋ, ਉਹਨੇ ਅੱਜ ਤੱਕ ਮੇਰੇ ਕੋਲ ਕੁਛ ਨਹੀਂ ਮੰਗਿਆ ਤੇ ਨਾ ਮੈਂ ਉਹਨੂੰ ਕੁਝ ਲੈ ਕੇ ਦਿੱਤਾ। ਤੁਹਾਨੂੰ ਪਤਾ ਨਾ ਹੱਥ ਕਿੰਨਾ ਤੰਗ ਰਹਿੰਦਾ ਵਾ, ਤੇ ਐਰਕੀ ਜਿਹਨੂੰ ਮੈਂ ਜਨਮ ਦਿਨ ਤੇ ਕਹਿ ਹੀ ਬੈਠਾ ਵਾਂ ਵੀ ਚੱਲ ਰੋਟੀ ਆਪਾਂ ਬਾਹਰੋਂ ਖਾ ਲਾਂਗੇ, ਤੇ ਦੱਸੋ ਕੀ ਮਾੜਾ ਕਹਿ ਤਾ?
ਤੇ ਮੇਰੀ ਰੋਟੀ ਦਾ ਕੀ ਸੋਚਿਆ?
ਤੇ ਤੁਸੀਂ ਵੀ ਨਾਲ ਚੱਲ ਜਿਓ, ਤੇ ਉੱਚੀ ਉੱਚੀ ਬੋਲਣ ਦੀ ਕੀ ਲੋੜ ਹੈਗੀ ਆ?
ਚੱਲ ਜਿਓ ਤੁਸੀਂ, ਚੱਲ ਜਿਓ, ਮੈਂ ਬਗਾਰ ਆ ਨਾ ਇੰਜ ਲੈ ਕੇ ਤੁਰੀ ਫਿਰੀ। ਚੱਲ ਜਿਓ। ਇਹ ਤੇ ਇੱਜ਼ਤ ਨਾਲ ਨਹੀਂ ਕਹਿੰਦਾ ਮੰਮੀ ਤੂੰ ਨਾਲ ਜਾਣਾ ਦੇ, ਇਹ ਨਹੀਂ ਕਿਹਾ ਜਾਂਦਾ। ਤੇਰਾ ਪਹਿਲਾਂ ਫਰਜ਼ ਬਣਦਾ ਸੀ ਆਪਣੀ ਮਾਂ ਨਾਲ ਸਲਾਹ ਕਰਦਾ, ਫੇਰ ਜਨਾਨੀ ਨੂੰ ਕਹਿਣਾ। ਤੂੰ ਮਨ- ਜਨਾਨੀ ਨਾਲ ਤੂੰ ਪਹਿਲਾਂ ਹੀ ਪੱਕੀਆਂ ਪਕਾ ਲਈਆਂ ਸਾਰੀਆਂ।
ਮੰਮੀ, ਤੁਹਾਨੂੰ ਇੱਕ ਗੱਲ ਕਵਾਂ, ਮੈਂ ਵਿਆਹ ਕਰਕੇ ਫਸ ਗਿਆ ਵਾਂ। ਵਿਆਹ ਕਰਵਾ ਕੇ ਤੇ ਇੰਨਾ ਕੁ ਬੁਰਾ ਫਸਿਆ ਨਾ, ਮੈਂ ਤੁਹਾਡੀਆਂ ਵੀ ਸੁਣਦਾ ਤੇ ਉਹਦੀਆਂ ਵੀ ਸੁਣਦਾ ਵਾਂ। ਦੱਸੋ ਮੈਂ ਕੀ ਕਰਾਂ?
ਅਸਲ 'ਚ ਪਤਾ ਗੱਲ ਕੀ ਹੈ, ਜਦੋਂ ਦਾ ਤੂੰ ਵਿਆਹ ਕਰਾਇਆ ਨਾ, ਤੈਨੂੰ ਨਾ ਮਾਂ ਚੰਗੀ ਉਹ ਨਹੀਂ ਲੱਗਦੀ, ਨਾ ਉਹਨੂੰ ਚੰਗੀ ਲੱਗਦੀ, ਨਾ ਤੈਨੂੰ ਵੀ ਨਹੀਂ ਲੱਗਦੀ। ਮੈਂ ਕਿੱਥੇ ਚਲ ਜਾਵਾਂ? ਕੋਈ ਹੈਗਾ ਟਿਕਾਣਾ ਮੇਰਾ? ਮੈਨੂੰ ਦੱਸ ਦੇ, ਮੈਂ ਉੱਥੇ ਚਲ ਜਾਂਦੀ ਹਾਂ।
ਮੈਂ ਵੀ ਤੁਹਾਨੂੰ ਇੱਕ ਗੱਲ ਪੁੱਛਦਾ ਵਾਂ, ਉਹ ਜਦੋਂ ਦੀ ਉਹ ਆਈ ਆ, ਠੀਕ ਆ, ਤੁਸੀਂ ਉਹਦੀ ਅੱਜ ਤੱਕ ਕੋਈ ਤਾਰੀਫ ਕੀਤੀ ਆ ਵੀ ਤੂੰ ਸਬਜ਼ੀ ਸਵਾਦ ਬਣਾਉਣੀ ਆ ਜਾਂ ਪੁੱਤ ਤੂੰ ਸਾਰਾ ਦਿਨ ਲੱਗੀ ਰਹਿੰਦੀ ਆ, ਘੜੀ ਮੇਰੇ ਕੋਲ ਵੀ ਬੈਠ, ਕਦੀ ਕਿਹਾ ਵਾ? ਹੈਂ ਦੱਸੋ।
ਤੇ ਸਬਜ਼ੀ ਬਣਾਉਣ ਦੀ ਜਾਚ ਸਿਖਾਈ ਕਿੰਨੇ? ਮੈਂ ਹੀ ਤੇ ਸਿਖਾਈ ਹੈ।
ਤੇ ਚਲੋ ਮੈਂ ਇਹ ਨਹੀਂ ਕਹਿੰਦਾ ਨਹੀਂ ਸਿਖਾਈ, ਪਰ ਤਾਰੀਫ ਉਹਦੇ ਮੂੰਹ ਤੇ ਤੇ ਕਰ ਦਿਆ ਕਰੋ। ਤੁਸੀਂ ਮੈਨੂੰ ਦੋ ਤਿੰਨ ਵਾਰੀ ਕਿਹਾ ਵੀ ਹਾਂ ਇਹ ਚੀਜ਼ ਵਧੀਆ ਬਣਾਉਂਦੀ ਆ, ਹਾਂ ਇਹਨੇ ਅੱਜ ਕੱਪੜੇ ਧੋਤੇ ਬੜੇ ਵਧੀਆ ਕੀਤੇ। ਉਹ ਕਿ ਉਹ ਚਾਹੁੰਦੀ ਆ ਵੀ ਮੇਰੇ ਮੂੰਹ ਤੇ ਕਹੋ, ਜਦ ਕਿ ਮੈਂ ਥੋੜ੍ਹਾ ਉਹਨੂੰ ਸੁਣਾ ਦੇਣੇ ਆ।
ਤੂੰ ਇਸ ਤਰ੍ਹਾਂ ਕਰ ਵੀ ਇੱਕ ਸਪੀਕਰ ਜਾਂ ਮਾਈਕ ਲਿਆ ਦੇ ਤੇ ਮੈਂ ਮੂੰਹ ਤੇ ਲਾ ਕੇ ਤੇ ਮੈਂ ਬੋਲ ਦਿੰਦੀ ਆ, ਉਹਨੂੰ ਪਤਾ ਲੱਗ ਜੇ, ਮੁਹੱਲੇ 'ਚ ਵੀ ਪਤਾ ਲੱਗ ਜਾਏਗਾ ਸਾਰਿਆਂ ਨੂੰ, ਇਹ ਸਬਜ਼ੀ ਵਧੀਆ ਬਣਾਉਂਦੀ ਹੈ, ਇਹ ਕੱਪੜੇ ਧੋਂਦੀ ਹੈ, ਘਰ ਦਾ ਸਾਰਾ ਕੰਮ ਉਹਦਾ ਫਰਜ਼ ਹੈਗਾ ਕਰਨਾ। ਅਸੀਂ ਵੀ ਆਪਣੀ ਉਮਰ 'ਚ ਬਥੇਰਾ ਕੀਤਾ ਕੰਮ, ਹੁਣ ਉਹਦੀ ਵਾਰੀ ਹੈ।
ਮੰਮੀ, ਮੈਂ ਕਹਿਣ ਤੇ ਦਿਆਂ ਵਾਂ ਵੀ ਉਹਨੇ ਹੀ ਕਰਨਾ, ਮੈਂ ਇਹ ਥੋੜ੍ਹਾ ਕਹਿੰਦਾ ਵੀ ਉਹਨੇ ਨਹੀਂ ਕਰਨਾ। ਉਹ ਥੋੜ੍ਹੀ ਤਾਰੀਫ ਕਰਨ 'ਚ ਤੁਹਾਡਾ ਕੀ ਘਸਦਾ ਵਾ ਕੁਛ? ਦੱਸੋ। ਜੇ ਉਹਦੀ ਤਾਰੀਫ ਮਾੜੀ ਜਿਹੀ ਕਰ ਹੀ ਦੋਗੇ, ਉਹਨੇ 'ਚ ਉਹਨੇ ਖੁਸ਼ ਹੋ ਜਾਣਾ ਵਾ। ਉਹਨੇ ਚਾਈਂ ਚਾਈਂ ਤੁਹਾਨੂੰ ਹਰ ਇੱਕ ਚੀਜ਼ ਉਸੇ ਵੇਲੇ ਬੈੱਡ ਤੇ ਹੀ ਦੇਣੀ, ਤੁਹਾਨੂੰ ਇੱਥੋਂ ਤੱਕ ਉੱਠਣ ਵੀ ਨਹੀਂ ਦੇਣਾ।
ਇਹ ਤੂੰ ਨਹੀਂ ਬੋਲਣ ਡਿਆ ਜਿਹੜੀ ਇਹ ਗੱਲਾਂ ਮੈਨੂੰ ਸੁਣਾਉਣ ਡਿਆ, ਇਹ ਤੇਰੀ ਰੰਨ ਬੋਲਣ ਡਈ ਹੈ। ਤੂੰ ਲੱਗਾ ਇਹਦੇ ਥੱਲੇ ਤੇ ਤੂੰ ਲੱਗਾ ਰਹਿ, ਮੈਂ ਨਹੀਂ ਉਹ ਲੱਗਣਾ, ਮੈਂ ਤੈਨੂੰ ਦੱਸ ਦਿੱਤਾ ਹੀ।
ਮੰਮੀ, ਕੌਣ ਥੱਲੇ ਲੱਗਾ ਵਾ?
ਲੱਗਾ ਰਹਿ ਤੂੰ ਥੱਲੇ, ਮੈਨੂੰ ਕੋਈ ਫਰਕ ਨਹੀਂ।
ਜੇ ਮੈਨੂੰ ਕੋਈ ਕੰਮ ਕਹਿ ਦਿੰਦੀ, ਜੇ ਮੈਂ ਕਰ ਦਿੰਦਾ ਵਾਂ, ਉਹਦੇ ਥੱਲੇ ਲੱਗਾ। ਜੇ ਤੁਸੀਂ ਮੈਨੂੰ ਕੰਮ ਕਹਿ ਦਿੰਦੇ, ਇਹਦਾ ਮਤਲਬ ਮੈਂ ਤੁਹਾਡੇ ਥੱਲੇ ਲੱਗਾ ਵਾਂ।
ਮੇਰੇ ਕੰਮ ਤੇ ਤੈਨੂੰ ਸੁਣਾਈ ਉਹ ਨਹੀਂ ਦਿੰਦੇ। ਕਿੰਨੇ ਦਿਨ ਦੇ ਹੋ ਗਏ ਮੈਨੂੰ ਕਹਿੰਦੇ ਆ ਕਿ ਮੇਰੀ ਦਵਾਈ ਮੁੱਕੀ, ਮੈਨੂੰ ਦਵਾਈ ਲਿਆ ਦੇ। ਅੱਜ ਜਾਣਾ, ਕੱਲ੍ਹ ਜਾਣਾ, ਮੇਰੇ ਕੋਲ ਪੈਸੇ ਨਹੀਂ ਹੈ, ਮੈਂ ਤੇ ਇਹੀ ਸੁਣਾਉਂਦਾ ਰਹਿਣਾ।
ਵੇਖੋ ਮੰਮੀ, ਇਹ ਗੱਲ ਰਮਾਨ ਨਾਲ ਵੀ ਕੀਤੀ ਜਾ ਸਕਦੀ ਹੈ। ਜ਼ਰੂਰੀ ਨਹੀਂ ਵੀ ਆਪਾਂ ਉੱਚੀ ਬੋਲ ਬੋਲ ਕੇ ਉਹਨੂੰ ਸੁਣਾ ਕੇ ਤੇ ਫੇਰ ਹੀ ਗੱਲ ਕਰਨੀ ਹੈ।
ਤੇ ਉਹਦੇ ਕੰਨਾਂ 'ਚ ਹੀ ਪਤਾ ਲੱਗੇ ਨਾ, ਮਾਂ ਦੀ ਦਵਾਈ ਆਈ ਨਹੀਂ, ਤੈਨੂੰ ਹੋਟਲਾਂ ਦੀਆਂ ਰੋਟੀਆਂ ਪਈਆਂ ਹੀ ਆ ਖਾਣ ਦੀਆਂ, ਘਰ ਬਣਾ ਲੈ ਜੋ ਬਣਾਉਣਾ।
ਤੇ ਜਾ ਬੋਲੀ ਜਾਓ ਫਿਰ, ਮੈਂ ਕੀ ਕਰਾਂ? ਮੈਂ ਬਈ ਜੇ ਦਵਾਈ ਹੈ ਮੈਂ ਕਹਿਣ ਤੇ ਦਿਆਂ ਲਿਆ ਦਿੰਦਾ ਵਾਂ, ਬੋਲੀ ਜਾਓ।
ਨਹੀਂ, ਹੁਣ ਕਿਉਂ ਭੱਜਿਆ ਜਾਂਦਾ ਪਿਆ?
ਤੇ ਮੈਂ ਕੀ ਕਰਾਂ ਫਿਰ ਬਹਿ ਕੇ ਲਾਗੇ? ਦੱਸੋ। ਮੇਰੀ ਗੱਲ ਸੁਣੋ, ਸਾਲ 'ਚ ਤੇ ਇੱਕ ਉਹਦਾ ਜਨਮ ਦਿਨ ਆਉਂਦਾ, ਸਾਲ 'ਚ ਹੀ ਆਉਂਦਾ ਨਾ।
ਹਰ ਇੱਕ ਦਾ ਇੱਕੋ ਹੀ ਆਂਦਾ।
ਤੇ ਮੈਂ ਕਦੋਂ ਕਿਹਾ ਉਹਦੇ ਦੋ ਆਉਂਦੇ ਆ? ਇੱਕੋ ਹੀ ਕਹਿੰਦੇ ਆ ਨਾ। ਜੇ ਤੁਸੀਂ ਇਸ ਤਰ੍ਹਾਂ ਕਰੋਗੇ ਤੇ ਦੱਸੋ ਕੀ ਮਹਿਸੂਸ ਕਰੂਗੀ ਉਹ? ਤੁਸੀਂ ਤੇ ਮੇਰੇ ਸਾਹਮਣੇ ਨਹੀਂ ਉਹਦੀ ਘੱਟ ਕਰਦੇ ਤੇ ਮੇਰੇ ਪਿੱਠ ਪਿੱਛੇ ਕੀ ਕਰਦੇ ਹੋਵੋਗੇ? ਉਹ ਸੱਚ ਹੀ ਬੋਲਦੀ ਹੈ ਮੈਨੂੰ ਵੀ ਤੁਹਾਡੇ ਮੰਮੀ ਪਿੱਠ ਪਿੱਛੇ ਹੋਰ ਕਰਦੇ ਤੇ ਮੂੰਹ ਤੇ ਹੋਰ ਜੇ।
ਅੱਛਾ, ਮੈਂ ਪਿੱਠ ਪਿੱਛੇ ਤੇ ਉਹਨੂੰ ਕੁੱਟਦੀ ਆ, ਤੇਰੇ ਪਿੱਛੇ ਉਹਨੂੰ ਕੁੱਟਦੀ ਆ?
ਮੈਂ ਕਿਹਾ ਵਾ ਕੁੱਟਦੇ ਜੇ?
ਤੇ ਗੱਲ ਤੇ ਹੋ ਗਈ ਨਾ, ਪਿੱਠ ਪਿੱਛੇ ਤੇ ਕੁਝ ਹੋਰ ਹੈ ਤੇ ਮੂੰਹ ਪਿੱਛੇ ਕੁਝ ਹੋਰ ਹੈ। ਗੱਲ ਤਾਂ ਉਹੀ ਹੋ ਗਈ।
ਮੈਂ ਤੁਹਾਨੂੰ ਇਹ ਕਹਿੰਦਾ ਵਾਂ ਵੀ ਘਰ ਦਾ ਜਿਹੜਾ ਮਾਹੌਲ ਨਾ ਸਹੀ ਬਣਾ ਕੇ ਰੱਖਿਆ ਕਰੋ। ਮੈਂ ਜੇ ਘਰ ਆਉਣਾ ਨਾ ਤੇ ਘਰ ਦੇ ਮਸਲੇ ਨਹੀਂ ਸੁਲਝਾਉਣ ਆਉਂਦਾ, ਮੈਂ ਵੀ ਰੈਸਟ ਮੰਗਦਾ ਵਾਂ, ਮੈਂ ਵੀ ਦਿਮਾਗ ਨੂੰ ਰਮਾਨ ਮੰਗਦਾ ਵਾਂ। ਸਾਰੇ ਦਿਨ ਦਾ ਖਪਿਆ ਹੁੰਨਾ ਮੈਂ, ਤੇ ਜੇ ਤੁਸੀਂ ਘਰ 'ਚ ਇਹੋ ਕੰਜਰ ਕੜੀ ਘੋਲਣੀ ਆ ਤੇ ਫਿਰ ਮੈਂ ਆਉਂਗਾ ਨਹੀਂ, ਦੁਕਾਨ ਤੇ ਸੋ ਜਾਇਆ ਕਰੂੰਗਾ।
ਗੱਲ ਤੇ ਮੁੱਕਦੀ ਐ ਵਾ, ਤੂੰ ਜਨਾਨੀ ਦੀ ਸੁਣਨੀ ਆ, ਮਾਂ ਦੀ ਨਹੀਂ ਸੁਣਨੀ। ਲੱਗ ਗਈ ਮੈਨੂੰ ਚੰਗੀ ਤਰ੍ਹਾਂ ਸਮਝ ਲੱਗ ਗਈ।
ਮੰਮੀ, ਇਹ ਤੁਹਾਨੂੰ ਲੱਗਦਾ ਵਾ ਵੀ ਮੈਂ ਤੁਹਾਡੀ ਨਹੀਂ ਸੁਣਦਾ, ਸ਼ੁਰੂ ਤੋਂ ਤੁਹਾਡੀ ਸੁਣਦਾ ਆਉਂਦੇ ਆ ਨਾ, ਤੇ ਉਹਦੀ ਵੀ ਤੇ ਸੁਣਨੀ ਪੈਣੀ ਆ ਜਿਹੜੀ ਆਪਾਂ ਵਿਆਹ ਕੇ ਲਿਆਂਦੀ ਆ।
ਪਤਾ ਮੈਨੂੰ।
ਤੇ ਜੇ ਤੁਹਾਨੂੰ ਲੱਗਦਾ ਵਾ ਵੀ ਉਹ ਆਖੇ ਨਹੀਂ ਲੱਗਦੀ ਤੇ ਆਪਾਂ ਨੂੰ ਘਰੋਂ ਕੱਢ ਦਿੰਨੇ ਆ ਬਾਹਰ, ਫਿਰ ਇਹੋ ਹੀ ਹੋ ਸਕਦਾ। ਤੇ ਜਾਂ ਤੁਸੀਂ ਮੈਨੂੰ ਵਿਆਹੁਣਾ ਨਹੀਂ ਸੀ।
ਮੈਂ ਤੈਨੂੰ ਕਿਹਾ ਉਹਨੂੰ ਘਰੋਂ ਬਾਹਰ ਕੱਢ ਦੇ? ਮੈਂ ਕਦੋਂ ਕਿਹਾ?
ਕਿਹਾ ਤੇ ਨਹੀਂ ਆ, ਪਰ ਕੰਮ ਤੇ ਇਹੋ ਹੀ ਹੋਣਦੇ ਆ ਨਾ। ਹੁਣ ਮੈਂ ਘਰ 'ਚ ਕਲੇਸ਼ ਪਾ ਕੇ ਬੈਠਾ, ਦੱਸੋ।
ਦਫਾ ਹੋ, ਮੈਂ ਤੇ ਚੱਲੀ। ਗੱਲ ਹੈ ਕਿ ਮਾਂ ਦੀ ਗੱਲ ਕੋਈ ਨਹੀਂ ਸੁਣਨੀ, ਆਪਣੀਆਂ ਕੀਤੀਆਂ ਕਰਨੀਆਂ ਤੇ ਕਰੀ ਜਾਓ, ਮੇਰਾ ਕੀ ਜਾਂਦਾ, ਕਰੀ ਜਾਓ।
ਮੰਮਾ, ਮੇਰੀ ਗੱਲ ਸੁਣੋ, ਜਦੋਂ ਅਸੀਂ ਵਿਆਹ ਕੇ ਲਿਆਉਂਦੇ ਆ ਨੂੰਹਾਂ ਨੂੰ, ਅਸੀਂ ਉਹਨਾਂ ਨੂੰ ਧੀਆਂ ਬਣਾ ਕੇ ਲਿਆਈਦਾ ਨਾ, ਆਪਾਂ ਇਹੋ ਹੀ ਕਹਿੰਦੇ ਆ ਨਾ।
ਤੇ ਧੀ ਉਹ ਸਮਝਿਆ ਹੈ।
ਆਪਾਂ ਇਹੋ ਹੀ ਕਹਿੰਦੇ ਆ ਨਾ ਵੀ ਨੂੰਹ ਨਹੀਂ ਸਾਡੀ ਧੀ ਆ। ਅਗਰ ਜੇ ਧੀ ਕੋਈ ਗਲਤੀ ਕਰੇ ਤੇ ਮਾਵਾਂ ਪਰਦਾ ਪਾਉਂਦੀਆਂ ਵਾ, ਤੇ ਜੇ ਕੋਈ ਨੂੰਹ ਗਲਤੀ ਕਰੇ ਤੇ ਸੱਸਾਂ ਪਰਦਾ ਕਿਉਂ ਨਹੀਂ ਪਾਉਂਦੀਆਂ?
ਆਹੋ। ਹਾਂ,
ਸੱਸ ਕੋ ਕਹਿੰਦੀ ਵੀ ਇਹ ਮੇਰੀ ਨੂੰਹ ਆ ਤੇ ਮੈਂ ਇਹਦੀ ਸੱਸ ਆ। ਜੇ ਉਹਦੀ ਸੱਸ ਉਹਦੀ ਮਾਂ ਬਣ ਜੇ ਤੇ ਉਹਨੂੰ ਧੀ ਬਣਾ ਕੇ ਰੱਖੇ ਤੇ ਉਹ ਕਹੂਗੀ ਵੀ ਮੇਰੀ ਸੱਸ ਨੂੰ ਕਦੀ ਮੈਂ ਕਦਰ ਨਾ ਕਰਾਂ। ਜਦੋਂ ਤੁਹਾਡੀ ਧੀ ਦਾ ਫੋਨ ਆਉਂਦਾ, ਤੁਸੀਂ ਇਹੋ ਕਹਿੰਦੇ ਆ ਨਾ ਵੀ ਹੱਸਦੇ ਖੇਡਦੇ ਰਹੋ, ਕਿਤੇ ਘੁੰਮਣ ਫਿਰਨ ਜਾਓ, ਇਕੱਠੇ ਜਾਓ ਤੇ ਆਪਣੀ ਸੱਸ ਨੂੰ ਨਾ ਖੜਿਓ, ਕਹਿੰਦੇ ਜੀ ਨਾ। ਤੇ ਜੇ ਉਹਦੀ ਸੱਸ ਚਲ ਜੂਗੀ ਤੇ ਉੱਥੇ ਕਾਹਦੀ ਤੁਹਾਨੂੰ ਮੁਸ਼ਕਲ ਆ?
ਨਹੀਂ ਮੁਸ਼ਕਿਲ ਹੈ ਕਿਉਂ ਨਹੀਂ? ਸਾਰਾ ਦਿਨ ਮੇਰੀ ਕੁੜੀ ਖਪਦੀ ਰਹਿੰਦੀ ਹੈ, ਹਫ਼ਤੇ 'ਚ ਇੱਕ ਦਿਨ ਹੁੰਦਾ ਜਾਣ ਲਈ, ਤੇ ਇਕੱਠੇ ਜਾਣ, ਪਿਆਰ ਵੱਧਦਾ, ਆਪਸ ਵਿੱਚ ਬਹਿਣ ਖਲੋਣ, ਸੱਸ ਵਿੱਚ ਕੀ ਕੰਮ ਹੈ?
ਮੰਮਾ, ਇਹੋ ਗੱਲ ਤੇ ਤੁਹਾਨੂੰ ਮੈਂ ਕਰਨ ਡਿਆ ਵਾਂ, ਸਾਲ 'ਚ ਤੇ ਇੱਕੋ ਜਨਮ ਦਿਨ ਉਹਨਾਂ ਦੇ ਆ, ਜੇ ਉਹਨੂੰ ਮੈਂ ਲੈ ਹੀ ਜਾਂਦਾ ਤੇ ਤੁਸੀਂ ਕਿਉਂ ਸਾਡੇ ਨਾਲ ਲੜ- ਲੜਨ ਲੱਗ ਪੈਂਦੇ ਜੇ?
ਨਹੀਂ, ਇਹ ਗੱਲ ਉਹ ਮੈਨੂੰ ਨਹੀਂ ਸੀ ਕਹਿ ਸਕਦੀ। ਤੈਨੂੰ ਜੋ ਕਹਿੰਦੀ ਵੀ ਅੰਦਰ ਵੜ ਕੇ, ਮੈਨੂੰ ਵੀ ਕਹਿ- ਮੈਨੂੰ ਖਰੇ ਕਿੰਨਾ ਕੁ ਚਾਅ ਆਉਂਦਾ, ਮੈਂ ਕੀ ਕੁਛ ਉਹਦੇ ਲਈ ਕਰਦੀ।
ਮੰਮੀ, ਚਾਅ ਕਾਹਦੇ ਚਾਅ? ਉਹ ਤੇ ਮੈਨੂੰ ਨਜ਼ਰ ਆਉਂਦੇ ਹੀ ਆ ਤੁਸੀਂ ਕਿੰਨਾ ਕੁ ਚਾਅ ਕਰਦੇ ਜੇ। ਜਿੰਨੇ ਜਿੰਨੀਆਂ ਗੱਲਾਂ ਤੁਸੀਂ ਉਹਦੇ ਖਿਲਾਫ ਮੇਰੇ ਕੰਨ ਭਰਦੇ ਜੇ ਨਾ, ਤੇ ਜੇ ਮੈਂ ਉਹਨੂੰ ਦੱਸ ਦੇਵਾਂ ਨਾ ਤੇ ਤੁਹਾਨੂੰ ਰੋਟੀ ਨਾ ਦਵੇ।
ਸ਼ਾਬਾਸ਼ ਸ਼ਾਬਾਸ਼ ਪੁੱਤਰਾ ਸ਼ਾਬਾਸ਼, ਹੁਣ ਮੈਂ ਰੋਟੀਆਂ ਵੀ ਆਤਰ ਕਰਨਾ ਤੂੰ।
ਮੈਂ ਰੋਟੀ ਤੋਂ ਆਤਰ ਦੀ ਗੱਲ ਨਹੀਂ ਕਰਦਾ ਪਿਆ, ਮੈਂ ਇੱਕ ਮਾਂ ਦੇ ਪਰਦੇ ਪਾਉਣ ਡਿਆ ਵਾਂ।
ਅੱਛਾ ਠੀਕ ਹੈ, ਮੇਰੇ ਪਰਦੇ ਪਾਣ ਡਿਆ।
ਹਾਂਜੀ।
ਠੀਕ ਹੈ।
ਮੰਮੀ, ਉਹਨਾਂ ਨੇ ਆਪਣੀ ਕੁੜੀ ਮੇਰੇ ਨਾਲ ਤੋਰੀ ਆ ਤੇ ਮੇਰਾ ਫਰਜ਼ ਬਣਦਾ ਵਾ ਉਹਦਾ ਦੁੱਖ ਸੁੱਖ 'ਚ ਸਾਥ ਦੇਵਾਂ। ਹੁਣ ਇਹ ਤੁਹਾਡੀ ਮਰਜ਼ੀ ਵੀ ਤੁਸੀਂ ਇੱਜ਼ਤ ਕਰਵਾਉਣੀ ਆ ਕਿ ਨਹੀਂ ਕਰਵਾਉਣੀ। ਸੀਮਾ, ਤੂੰ?
ਹਾਂ ਮੈਂ, ਮੈਨੂੰ ਅੱਜ ਪਤਾ ਲੱਗਾ ਵਾ ਤੁਸੀਂ ਇੰਨਾ ਪਿਆਰ ਕਰਦੇ ਜੀ ਮੇਰੇ ਨਾਲ।
ਲੈ ਸ਼ਦੈਣੇ, ਵਿਆਹ ਕੇ ਲਿਆਂਦਾ ਵਾ, ਵਿਆਹ ਕੀਤਾ ਵਾ, ਜੇ ਤੂੰ ਮੇਰੇ ਦੁੱਖ ਸੁੱਖ ਦੀ ਭਾਈਵਾਲ ਆ ਤੇ ਮੈਂ ਵੀ ਤੇ ਤੇਰੇ ਦੁੱਖ ਸੁੱਖ 'ਚ ਸਾਥ ਰਹੂੰਗਾ ਨਾ। ਅੱਛਾ, ਮੇਰੀ ਸੁਣ ਗੱਲ, ਅੱਜ ਆਪਾਂ ਜਨਮ ਦਿਨ ਤੇ ਜਾਣਾ ਜੇ ਬਾਹਰ ਰੋਟੀ ਖਾਣ।
ਹਾਂ ਜਾਣਾ ਵਾ, ਹੁਣ ਨਹੀਂ ਮੈਨੂੰ ਪਰਵਾਹ ਮੰਮੀ ਦੀ, ਜੋ ਮਰਜ਼ੀ ਕਹਿਣ ਦੋ, ਆਪਾਂ ਦੋਵੇਂ ਖੁਸ਼ ਤੇ ਬਸ ਖੁਸ਼।
ਚੱਲ ਠੀਕ ਆ।